ਇਹ ਜ਼ਰੂਰ ਬਣਾਓ। ਜਿੰਨਾ ਆਪਾਂ ਭਰੋਸਾ ਬਣਾਵਾਂਗੇ ਤੇ ਬੰਦਗੀ ਸ਼ੁਰੂ ਕਰੋ। ਬੰਦਗੀ ਤੋਂ ਆਪਾਂ ਪਿੱਛੇ ਹਾਂ। ਕਿਉਂ ਸੰਤ ਜੀ?
ਹਾਂਜੀ, ਸਾਰੇ ਸਾਰੇ ਪਿੱਛੇ ਆ।
ਹਾਂ, ਬੰਦਗੀ ਤੋਂ ਪਿੱਛੇ।
ਆਪਾਂ ਨੂੰ ਇਹ
ਪਤਾ ਕੀ ਹੈ, ਮੈਂ ਚਾਹੁੰਦਾ ਵੀ ਜਿਹੜਾ ਮੈਨੂੰ ਆਨੰਦ ਆਇਆ ਤੁਹਾਨੂੰ ਵੀ ਆਵੇ। ਹਾਂ, ਬੰਦਗੀ ਦਾ ਆਨੰਦ ਹੋਣਾ ਚਾਹੀਦਾ। ਪਤਾ ਕੀ ਆ, ਆਪਾਂ ਆਏ ਆ ਨਾ ਗੁਰੂ ਕੋਲ, ਮਨ 'ਚ ਖੁਸ਼ੀ ਹੋਣੀ ਚਾਹੀਦੀ ਹੈ, ਖੇੜਾ ਹੋਣਾ ਚਾਹੀਦਾ। ਹੁਣ ਸੰਗਤ ਆਈ ਹੈ ਤੇ ਮੇਰੇ ਮਨ 'ਚ ਇੰਨੀ ਖੁਸ਼ੀ ਆਈ, ਮੈਂ ਕਿਹਾ ਲੈ ਰੌਣਕ ਲੱਗ ਗਈ। ਹਾਂ, ਸੰਗਤ ਨਾਲ ਹੀ ਰੌਣਕ ਹੈ। ਦੁਨੀਆ ਅੱਜ ਉਦਾਸ ਹੈ। ਜੇ ਆਪਾਂ ਕਿਸੇ ਨੂੰ, ਤੁਸੀਂ ਕਿਸੇ ਨੂੰ ਛੇੜ ਕੇ ਦੇਖ ਲਓ, ਅਗਲਾ ਕਹਿੰਦਾ ਪਹਿਲਾਂ ਮੇਰਾ ਦੁੱਖ ਸੁਣੋ। ਜਥੇਦਾਰ ਜੀ, ਕਿਸੇ ਨੂੰ ਵੀ ਛੇੜ ਕੇ ਦੇਖੋ ਤੁਸੀਂ, ਮੈਂ ਪ੍ਰਗਟ ਸਿੰਘ ਜੀ, ਕਿਸੇ ਨੂੰ ਛੇੜ ਲਓ, ਅਗਲਾ ਕਹਿੰਦਾ ਮੈਂ ਦੁਖੀ ਹਾਂ।
ਹਾਂਜੀ, 10 ਦੁੱਖ ਦੱਸਦਾ ਜੀ।
100-100 ਕਿੱਲੇ ਵਾਲੇ ਵੀ ਦੁਖੀ ਨੇ। ਕਿਉਂ ਦੁਖੀ ਨੇ? ਵੀ ਬਸ ਮਹਾਂਪੁਰਖ ਦੇ ਨਾਲ ਜੁੜ ਕੇ ਜੇ ਮੂਲ ਮੰਤਰ ਕਰ ਲਿਆ, ਸੰਗਤ ਨਾਲ ਜੁੜ ਕੇ ਫਿਰ ਬੰਦਾ ਸੁਖੀ ਹੈ, ਨਹੀਂ ਤਾਂ ਉਹਦਾ ਦੁਖੀ ਹੈ। ਜੇ ਆਪਾਂ ਕਹੀਏ ਵੀ ਪੈਸੇ ਨਾਲ ਸੁੱਖ ਹੈ, ਹੁਣ ਆਪਣੇ ਜਿਹੜੇ ਕਈ ਨਾਲ ਜੁੜੇ ਹੋਏ ਨੇ ਸੰਗਤ 'ਚ, ਉਹਨਾਂ ਕੋਲ ਕਿੰਨਾ ਪੈਸਾ, ਸੁਖੀ ਨੇ ਜੀ ਉਹ?
ਪੈਸੇ ਨਾਲ ਪੈਸੇ।